ਤੁਸੀਂ ਦੇਖ ਰਹੇ ਹੋ 24 ਪੰਜਾਬ ਨਿਊਜ਼ ਚੈਨਲ, ਤੁਹਾਡਾ ਆਪਣਾ ਚੈਨਲ। ਪੰਜਾਬ ਰੋਡਵੇਜ਼ ਦੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ ਦੇ ਸੈਕਟਰੀ ਬੁਢਲਾਡੇ ਤੋਂ ਸਤਪਾਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਨ ਦੱਸਿਆ ਕਿ ਸਰਕਾਰ ਨੇ ਸਾਡੀਆਂ ਪਿਛਲੀ ਤਕਰੀਬਨ 3 ਦਹਾਕਿਆਂ ਤੋਂ ਕੱਚੇ ਵਰਕਰਾਂ ਦੀ ਮੰਗਾਂ ਨੂੰ ਲੈ ਕੇ ਨਾ ਨੁੱਕਰ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ 3 ਦਹਾਕੇ ਤੋਂ ਲਗਭਗ 7800 ਦੇ ਕਰੀਬ ਮੁਲਾਜ਼ਮ ਕੱਚੇ ਤੌਰ ਤੇ ਕੰਮ ਕਰ ਰਹੇ ਹਨ, ਜਿਸ ਵੇਲੇ ਉਹਨਾਂ ਵੱਲੋਂ ਕੜੇ ਸ਼ਬਦਾਂ 'ਚ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਸਾਨੂੰ ਲਾਰਿਆਂ ਵਿੱਚ ਲਾ ਕੇ ਆਪਣੇ ਟਾਈਮ ਲੰਘਾ ਰਹੀ ਹੈ। ਉਹਨਾਂ ਨੇ ਅੱਗੇ ਕਿਹਾ ਕਿ ਅਸੀਂ ਕਿਲੋਮੀਟਰ ਸਕੀਮਾਂ ਬੱਸ ਦੀ ਸਖਤੀ ਨਾਲ ਨਿਖੇਧੀ ਕੀਤੀ। ਉਹਨਾਂ ਨੇ ਕਿਹਾ ਕਿ ਸਾਢੇ 3 ਸਾਲਾਂ ਦੇ ਵਿੱਚ ਮਾਨ ਸਰਕਾਰ ਵੱਲੋਂ ਇੱਕ ਵੀ ਸਰਕਾਰੀ ਗੱਡੀ ਮਹਿਕਮੇ ਦੇ ਵਿੱਚ ਨਹੀਂ ਪਾਈ ਗਈ। ਉਹਨਾਂ ਨੇ ਕਿਹਾ ਕਿ ਅਸੀਂ ਆਸ ਕਰਦੇ ਹਾਂ ਕਿ ਜੋ ਪਾਲਿਸੀਆਂ ਦਾ ਝਾਂਸਾ ਦਿੱਤਾ ਗਿਆ ਸੀ, ਉਹ ਪਾਲਿਸੀ ਛੇਤੀ ਅਮਲ ਵਿੱਚ ਲਿਆ ਕੇ ਸਾਨੂੰ ਕੱਚੇ ਵਰਕਰ ਨੂੰ ਪੱਕਾ ਕੀਤਾ ਜਾਵੇ। ਅਸੀਂ ਪਿਛਲੇ ਤਕਰੀਬਨ 15 ਸਾਲਾਂ ਤੋਂ ਬਤੌਰ ਕੱਚੇ ਵਰਕਰ ਡਿਊਟੀ ਕਰਦੇ ਆ ਰਹੇ ਹਾਂ। ਉਹਨਾਂ ਨੇ ਮੰਗ ਕੀਤੀ ਕਿ ਸਰਕਾਰ ਨੂੰ ਪੱਕਾ ਕਰਕੇ ਬਣਦੀ ਪਾਲਿਸੀ ਬਣਾਈ ਜਾਵੇ ਤਾਂ ਕਿ ਮਹਿਕਮੇ ਦੇ ਅੰਦਰ ਲੈ ਕੇ ਜੋ ਵੀ ਆਪਣਾ ਸਿਸਟਮ ਬਣਾਇਆ ਜਾਵੇ, ਨਹੀਂ ਤਾਂ ਆਪਣੇ ਰੋਸ ਹੋਰ ਵੀ ਤਿੱਖਾ ਕੀਤਾ ਜਾਵੇ। ਉਹਨਾਂ ਕਿਹਾ ਕਿ ਸੰਘਰਸ਼ 7, 8, 9 ਹੜਤਾਲ ਕਰਨਗੇ ਅਤੇ ਅੱਗੇ ਵੀ ਹੋਰ ਵੀ ਵੱਧ ਸਕਦੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਅੱਜ ਪੀਆਰਟੀਸੀ ਦੀਆਂ ਟਰੈਕਟ ਬੱਸਾਂ ਬੰਦ ਪੜੀਆਂ ਨਜ਼ਰ ਆ ਰਹੀਆਂ ਹਨ। ਬੁਢਲਾਡੇ ਦੇ ਵਿੱਚ ਪੈ ਰਹੇ ਬੱਸ ਸਟੈਂਡ ਦੇ ਵਿੱਚ ਸ਼ਾਂਤਮਈ ਮਾਹੌਲ ਬਣਿਆ ਹੈ, ਜਿੱਥੇ ਕਿ ਪੂਰੀ ਬੱਸਾਂ ਦੀ ਗਹਿਮਲ ਗਹਿਮਲ ਨਜ਼ਰ ਆਉਂਦੀ ਹੈ। ਪਰ ਅੱਜ ਬੱਸਾਂ ਦੇ ਵਿੱਚ ਜਿੱਥੇ 2 ਘੰਟੇ ਦਾ ਅਚਾਨਕ ਬੰਦ ਨੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚਾ ਦਿੱਤੀ, ਕਿਉਂਕਿ ਜਦੋਂ ਲੋਕ ਘਰਾਂ ਵਿੱਚੋਂ ਨਿਕਲੇ ਤਾਂ ਕਿਸੇ ਨੂੰ ਵੀ ਪਤਾ ਨਹੀਂ ਸੀ। ਜਦੋਂ ਹੀ ਸਵੇਰੇ 10 ਤੋਂ ਲੈ ਕੇ 12 ਵਜੇ ਤੱਕ 2 ਘੰਟਿਆਂ ਲਈ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਹੜਤਾਲ ਕਰ ਦਿੱਤੀ ਗਈ, ਜਿਸ ਦੇ ਨਾਲ ਲੋਕਾਂ ਦੇ ਵਿੱਚ ਆਉਣ ਜਾਣ ਨੂੰ ਲੈ ਕੇ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਸਨ। ਪਰ ਪ੍ਰਾਈਵੇਟ ਬੱਸਾਂ ਚੱਲਦੀਆਂ ਜ਼ਰੂਰ ਕੁਝ ਕੁਝ ਨਜ਼ਰ ਆ ਰਹੀਆਂ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਵਾਰੀਆਂ ਜਿਹੜੀਆਂ ਖੜੀਆਂ ਨੇ ਉਹ ਪਰੇਸ਼ਾਨ ਹੋ ਰਹੀਆਂ ਹਨ, ਕਿਉਂਕਿ ਜਿਨ੍ਹਾਂ ਨੇ ਕਿਸੇ ਨੇ ਘਰ ਜਾਣਾ ਸੀ ਜਾਂ ਕਿਤੇ ਕਿਸੇ ਨੇ ਕੋਈ ਕੰਮਕਾਰ ਜਾਂ ਬਾਹਰ ਕਰਨ ਜਾ ਰਹੇ ਸੀ। ਜਿਹੜੇ ਬੱਸਾਂ ਪ੍ਰਾਈਵੇਟ ਚੱਲ ਵੀ ਰਹੀਆਂ ਸੀ, ਉਹ ਬੱਸ ਅੱਡੇ ਦੇ ਅੰਦਰ ਨਹੀਂ ਜਾ ਰਹੀਆਂ ਸਨ ਅਤੇ ਬਾਹਰ ਦੀ ਬਾਹਰ ਜਾ ਰਹੀਆਂ ਸਨ। ਤਸਵੀਰਾਂ ਵੀ ਦੇਖ ਸਕਦੇ ਹੋ, ਬੱਸ ਅੱਡੇ ਅੱਗੇ ਪੀਆਰਟੀਸੀ ਕੰਟਰੈਕਟ ਯੂਨੀਅਨ ਵਰਕਰਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਸਰਕਾਰ ਦੇ ਖਿਲਾਫ ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪੀਆਰਟੀਸੀ ਵਰਕਰ ਯੂਨੀਅਨ ਦੇ ਆਗੂ। ਰਿਪੋਰਟ ਦਵਿੰਦਰ ਸਿੰਘ ਕੋਹਲੀ ਦੀ ਬੁਢਲਾਡਾ ਤੋਂ।
ਮੁਰਦਾਬਾਦ, ਮੁਰਦਾਬਾਦ! ਚੇਅਰਮੈਨ ਰੋਜ਼ੀ ਅਡਾਣਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਕਰੋ ਸਿਆਪਾ ਹਾਏ ਹਾਏ! ਹਾਏ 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 ਹਾਏ! ਲਾਲਜੀਤ ਭੁੱਲਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਕੱਚੇ ਕਾਮੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਕੱਚੇ ਕਾਮੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੇਅਰਮੈਨ ਰੋਜ਼ੀ ਅਡਾਣਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ!
ਕਰੋ ਸਿਆਪਾ ਹਾਏ ਹਾਏ। ਹਾਏ ਹਾਏ ਹਾਏ। ਮਨਜੀਤ ਭੁੱਲਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਨਜੀਤ ਭੁੱਲਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ। ਬੰਦ ਕਰੋ, ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ।
ਬਾਰ ਬਾਰ ਗੱਲ ਸਿਰੇ ਨਹੀਂ ਲੱਗਾ।
ਜੋ ਅੱਜ ਬੱਸ ਸਟੈਂਡ ਬੰਦ ਦਾ ਪ੍ਰੋਗਰਾਮ ਹੈ, ਪਿਛਲੀ ਸਰਕਾਰਾਂ ਨਾਲ ਮੀਟਿੰਗ ਹੋਣ ਦੇ ਬਾਵਜੂਦ ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਰਹੀ ਹੈ। ਜੋ ਮੰਗਾਂ ਨੇ ਮੰਗ ਕੇ ਮੰਨਾਂ ਪੰਜਾਬ ਸਰਕਾਰ ਤੇ ਮੁੱਕਰ ਰਹੀ ਹੈ ਤੇ ਜੋ ਬੱਸਾਂ ਕਿਲੋਮੀਟਰ ਵਿਭਾਗ ਦੇ ਵਿੱਚ ਕਿਲੋਮੀਟਰ ਬੱਸਾਂ ਪਾ ਕੇ ਮਹਿਕਮੇ ਨੂੰ ਉਹ ਮਿੱਥ।
ਹਾਂਜੀ।
ਮੈਂ ਰਾਜਵੀਰ ਸਿੰਘ, ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ, ਬੁਢਲਾਡਾ depot cashier. ਜੋ ਅੱਜ ਪੰਜਾਬ ਬੱਸ ਸਟੈਂਡ ਵਿੱਚ 2 ਘੰਟੇ ਬੱਸ ਸਟੈਂਡ ਬੰਦ ਕੀਤੇ ਨੇ, ਜੋ ਪੰਜਾਬ ਸਰਕਾਰ ਸਾਡੀਆਂ ਮੰਗਾਂ ਨੂੰ ਲੈ ਕੇ ਵਾਅਦਿਆਂ ਤੋਂ ਮੁੱਕਰ ਰਹੀ ਹੈ, ਉਸ ਨੂੰ ਲੈ ਕੇ ਅੱਜ ਬੱਸ ਸਟੈਂਡ ਬੰਦ ਕੀਤਾ ਗਿਆ। ਜੇ ਪੰਜਾਬ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ 6, 7, 8, 9 ਤਰੀਕ ਨੂੰ ਪ੍ਰੋਪਰ ਬੱਸਾਂ ਬੰਦ, ਚੱਕਾ ਜਾਮ ਕਰਕੇ, ਪੰਜਾਬ ਬੰਦ ਕਰਕੇ ਹੜਤਾਲ ਕੀਤੀ ਜਾਊ।
ਹੜਤਾਲ ਕਰੀ ਹੈ, ਕੀ ਕਾਰਨ ਹੈ ਤੁਸੀਂ?
ਕਾਰਨ ਜੀ, ਪਿਛਲੇ ਲੰਬੇ ਸਮੇਂ ਤੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਪੰਜਾਬ roadways ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ, ਜਿਹਦੇ ਤਹਿਤ ਅਸੀਂ ਦੋਨੇ ਅਦਾਰਿਆਂ ਦੇ ਵਿੱਚ ਲਗਭਗ 7800, 7900 ਮੁਲਾਜ਼ਮ ਬਤੌਰ ਕੱਚੇ ਵਰਕਰ ਕੰਮ ਕਰ ਰਹੇ ਹਾਂ। ਪਿਛਲੇ ਲੰਬੇ ਅਰਸੇ ਤੋਂ, ਤਕਰੀਬਨ ਤਿੰਨ ਦਹਾਕਿਆਂ ਤੋਂ ਗੌਰਮੈਂਟ ਸਾਨੂੰ ਇਸੇ ਤਰ੍ਹਾਂ ਕੱਚੇ ਵਰਕਰਾਂ ਤੌਰ ਤੇ ਲਮਕਾਉਂਦੀ ਆ ਰਹੀ ਹੈ। ਪਿੱਛੇ ਜਿਹੇ ਗੌਰਮੈਂਟ ਨੇ ਸਾਨੂੰ ਆਊਟਸੋਰਸ ਤੋਂ ਕੱਢ ਕੇ ਇੱਕ ਪਾਲਿਸੀ ਬਣਾਉਣੀ ਸੀਗੀ, ਉਸ ਪਾਲਿਸੀ ਦਾ ਝਾਂਸਾ ਦੇ ਕੇ ਗੌਰਮੈਂਟ ਨੇ ਸਾਨੂੰ ਅੱਖੋਂ ਪਰੋਖੇ ਕਰਕੇ ਬਿਲਕੁਲ ਨਕਾਰਦੇ ਹੋਏ ਸਾਨੂੰ ਸਾਈਡ ਤੇ ਕਰ ਰੱਖਿਆ ਹੈਗਾ। ਸੋ ਇੱਕ ਸਾਡੀ ਮੰਗ ਹੈ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਕਿਲੋਮੀਟਰ ਸਕੀਮ ਬੱਸਾਂ ਨੇ, ਜੋ ਮਹਿਕਮੇ ਨੂੰ ਲੰਬੇ ਅਰਸੇ ਤੋਂ ਚੂਨਾ ਲਾ ਰਹੀਆਂ ਨੇ, ਉਹ ਵੀ ਮਹਿਕਮਾ ਕਿਲੋਮੀਟਰ ਗੱਡੀਆਂ ਪੂਰਨ ਤੌਰ ਤੇ ਵੱਡੇ ਪੱਧਰ ਤੇ ਪਾ ਰਿਹਾ ਹੈ। ਆਪਣੀ ਸਰਕਾਰ ਮਹਿਕਮੇ ਦੇ ਵਿੱਚ ਕੋਈ ਵੀ ਗੱਡੀ ਨਹੀਂ ਪਾ ਰਹੀ। ਜਿੱਦਣ ਦੀ ਇਹ ਸਰਕਾਰ ਬਣੀ, ਇਹਨਾਂ ਨੇ ਕੋਈ ਵੀ ਗੱਡੀ ਆਪਦੀ ਸਰਕਾਰੀ ਇਸ ਅਦਾਰੇ ਦੇ ਵਿੱਚ ਨਹੀਂ ਲਿਆਂਦੀ। ਕਿਲੋਮੀਟਰ ਗੱਡੀਆਂ ਨੂੰ ਧੜਾ ਧੜ ਪਾ ਰਹੇ ਨੇ, ਜਿਸ ਦਾ ਅਸੀਂ ਪੂਰਨ ਤੌਰ ਤੇ ਸਖਤੀ ਨਾਲ ਨਿਖੇਧੀ ਕਰਦੇ ਹਾਂ ਜੀ।
ਇੱਕ ਕੋਈ ਨਵੀਂ ਵਿਚਾਰ ਅਧੀਨ ਹੈ ਤੁਹਾਡੇ ਤੋਂ?
ਨਹੀਂ, ਦੇਖੋ ਜੀ, ਉਹ ਸਾਡੇ ਹਲੇ ਧਿਆਨ 'ਚ ਨਹੀਂ ਹੈਗੀ, ਪਰ ਜਿੱਥੇ ਤੱਕ ਦੇਖਿਆ ਜਾਵੇ ਕੱਚੇ ਵਰਕਰਾਂ ਵਾਸਤੇ ਮਾਰੂ ਨੀਤੀਆਂ ਨੇ ਜੋ ਸਰਕਾਰ ਦਿਨੋਂ ਦਿਨ ਘੜਦੀ ਆ ਰਹੀ ਹੈਗੀ, ਜਿਸ ਦਾ ਅਸੀਂ ਸਖਤੀ ਨਾਲ ਵਿਰੋਧ ਕਰਦੇ ਹੋਏ ਅਸੀਂ ਤਿੱਖੇ ਐਕਸ਼ਨ ਲੀਕਦੇ ਹੋਏ ਤਿੱਖਾ ਸੰਘਰਸ਼ ਕਰਾਂਗੇ। 7, 8, 9 ਦੀ ਅਸੀਂ ਨਿਰਵਿਘਨ ਹੜਤਾਲ ਕਰਾਂਗੇ। ਜੇਕਰ ਫਿਰ ਵੀ ਕੋਈ ਸਾਰਥਕ ਹੱਲ ਨਹੀਂ ਨਿਕਲਦਾ, ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਇਸ ਨੂੰ ਅੱਗੇ ਲੈ ਕੇ ਜਾਵਾਂਗੇ। ਹੋਰ ਵੀ ਸਾਨੂੰ ਜਿੰਨੇ ਤਿੱਖੇ ਸੰਘਰਸ਼ ਕਰਨੇ ਪੈਣਗੇ, ਅਸੀਂ ਇਸ ਤੋਂ ਮੁਨਕਰ ਨਹੀਂ ਹੋਵਾਂਗੇ।
ਪਹਿਲਾਂ ਤੁਸੀਂ ਹੜਤਾਲ ਮੁਲਤਵੀ ਕੀਤੀ ਸੀ, ਮੰਗਾਂ ਤੁਹਾਡੀਆਂ ਮੰਨੀਆਂ ਗਈਆਂ ਸੀ ਜਾਂ ਕੀ?
ਨਹੀਂ ਨਹੀਂ, ਕੋਈ ਮੰਗ ਨਹੀਂ ਸਾਡੀ ਮੰਨੀ ਗਈ ਜੀ, ਤੇ ਕਿਸੇ ਵੀ ਰਾਹ ਦੀ ਸਾਡੀ ਇੱਕ ਵੀ ਮੰਗ ਤੇ ਆਧਾਰ ਤੇ ਸਾਨੂੰ ਕੁਝ ਵੀ ਨਹੀਂ ਦਿੱਤਾ ਗਿਆ। ਸਰਕਾਰ ਨੇ ਸਾਨੂੰ ਬਿਲਕੁਲ ਲਾਰੇ ਲਾਏ ਨੇ, ਦਿੱਤਾ ਕੁਝ ਨਹੀਂ ਹੈਗਾ ਜੀ।
ਹੜਤਾਲ ਜਿਹੜੀ ਪਹਿਲਾਂ ਮੁਲਤਵੀ ਕਰੀ ਗਈ ਸੀ ਉਹ?
ਉਦੋਂ ਸਾਨੂੰ ਪਾਲਿਸੀ ਦਾ ਝਾਂਸਾ ਦੇ ਕੇ ਜੀ ਵੀ ਪਾਲਿਸੀ ਬਣਾ ਰਹੇ ਆ, ਆਉਣ ਵਾਲਾ ਜਿਹੜਾ ਵਿਧਾਨ ਸਭਾ ਦਾ ਇਜਲਾਸ ਹੈ ਉਹਦੇ ਵਿੱਚ ਤੁਹਾਨੂੰ ਬਜਟ ਦੇ ਵਿੱਚ ਕੁਝ ਨਾ ਕੁਝ ਲੈ ਕੇ ਆਵਾਂਗੇ, ਜਿਹਦੇ ਵਿੱਚ ਸਾਨੂੰ ਨਹੀਂ ਵਿਚਾਰਿਆ ਗਿਆ ਜੀ। ਬਿਲਕੁਲ ਜੀ।